ਇਸ ਮਹਾ ਪੰਚਾਇਤ ਦੇ ਵਿੱਚ ਆ ਕੇ ਵੱਡੀ ਸ਼ਮੂਲੀਅਤ ਕੀਤੀ ਆ। ਦਾਸ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਉਹ ਆਪਣੇ ਕੋਲ ਆ, ਉਹ ਸਾਡੇ ਕੋਲ ਆ ਕੇ ਲੈ ਸਕਦਾ ਸਟੇਜ ਤੇ। ਇੱਕ ਮਿੰਟ ਥੱਲੇ ਆਉਣੇ ਆ, ਉਹ ਦਿੰਦੇ ਆ, ਉਹ ਸਾਡੇ ਕੋਲ ਆ। ਡਾਕੂਮੈਂਟ ਸਾਰੇ ਵਿੱਚ ਹੈਗੇ ਆ, ਚਿੰਤਾ ਨਾ ਕਰੋ।
ਸਾਮਰਾਜ ਜਿਹੜੇ ਮੁਗਲ ਸੀ, ਘਰਾਣੇ ਸੀ, ਬੜੇ ਬੜੇ ਚੌਧਰੀ ਸੀ, ਉਹ ਜ਼ਮੀਨਾਂ ਸਾਰੀਆਂ ਆਪਣੀਆਂ ਦਿੱਤੀ ਹੋਈ ਵਿਰਾਸਤ ਬਾਬੇ ਨਾਨਕ ਦੀ, ਜਿਹਨੇ।
ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਜਿੰਦ ਗੈਰ ਰਾਜਨੀਤਿਕ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ। ਦੋ ਤਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਹੋਣਗੀਆਂ। ਕੱਲ੍ਹ ਜਿਹੜੀ ਚੌਦਾਂ ਤਰੀਕ ਨੂੰ ਕਰਤਾਰ ਸਿੰਘ ਸਰਾਭਾ ਪਿੰਡ, ਉਹਨਾਂ ਦੇ ਸਰਾਭਾ ਪਿੰਡ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਨ੍ਹਾਂ
ਤਮਾਮ ਜਿਹੜੇ ਵੱਡੇ ਲੀਡਰਸ ਨੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਇੱਥੇ ਪਹੁੰਚੇ ਨੇਗੇ, ਕੀ ਕੀ ਮੰਗਾਂ ਨੇ ਤੇ ਨਾਲ ਦੀ ਨਾਲ ਕੀ ਰਣਨੀਤੀ ਅਗਲੀ ਉਲੀਕੀ ਗਈ ਹੈ ਜੀ?
ਦੇਖੋ ਜੀ, ਜਿਹੜੀ ਸਾਡੀ ਇੰਡੀਆ ਦੀ ਕਮੇਟੀ ਆ, ਸਾਡਾ ਫੈਸਲਾ ਹੋਇਆ ਸੀ ਕਿਸਾਨੀ ਨੂੰ ਬਚਾਉਣ ਬਾਬਤ ਟੋਟਲ ਭਾਰਤ ਦੇ ਵਿੱਚ ਜਿਹੜੀਆਂ ਆਹ ਅਸੀਂ ਮਹਾ ਪੰਚਾਇਤਾਂ ਕਰਾਉਣੀਆਂ, ਜਿਹੜੀਆਂ ਦੋ ਜਿਹੜੀਆਂ ਮਹਾ ਪੰਚਾਇਤਾਂ ਸੀ ਉਹ ਬਾਹਰਲੀਆਂ ਸਟੇਟਾਂ 'ਚ ਹੋਈਆਂ, ਤੇ ਜਿਹੜੀ ਕੱਲ੍ਹ ਮਹਾ ਪੰਚਾਇਤ ਸੀ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਦੇ ਪਿੰਡ ਸਰਾਭਾ ਵਿਖੇ ਬੀਕੇਯੂ ਸਿੱਧੂਪੁਰ ਏਕਤਾ, ਜਿਨ੍ਹਾਂ ਦੇ ਭਰਾ ਡੱਲੇਵਾਲ ਜੀ ਨੇ, ਇਹਨਾਂ ਨੇ ਕਰਵਾਈ ਆ। ਤੇ ਅੱਜ ਜਿਹੜੀ ਮਹਾ ਪੰਚਾਇਤ ਆ ਦਾਣਾ ਮੰਡੀ ਜ਼ਿਲ੍ਹਾ moga ਵਿਖੇ ਬੀਕੇਯੂ ਖੋਸਾ ਵੱਲੋਂ ਕਰਾਈ ਗਈ ਆ, ਜਿੱਥੇ ਇੱਕ ਅਸੀਂ ਕਿਸਾਨਾਂ ਨੂੰ ਲਾਮ ਬੰਦ ਕਰਨ ਲਈ ਔਰ ਕਿਸਾਨਾਂ ਨੂੰ ਦੱਸਣ ਲਈ, ਕਿਉਂਕਿ ਜੇ ਅਸੀਂ ਸਰਕਾਰਾਂ ਦੀ ਗੱਲ ਕਰੀਏ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਹਰਿਆਣਾ ਸਰਕਾਰ ਹੋਵੇ, ਜਿਹੜੀਆਂ ਵੀ ਰਾਜ ਸਰਕਾਰਾਂ ਹੋਣ ਤੇ ਚਾਹੇ ਕੇਂਦਰ ਸਰਕਾਰ ਹੋਵੇ, ਸਾਨੂੰ ਜਿਹੜੀ ਲੜਾਈ ਆ ਕੇਵਲ ਤੇ ਕੇਵਲ ਕਿਸਾਨੀ ਬਚਾਉਣ ਨੂੰ ਕਿਸਾਨਾਂ ਨੂੰ ਆਪਣੇ ਮੋਢਿਆਂ ਤੇ ਲੜਨੀ ਪੈਣੀ ਆ, ਚਾਹੇ ਅੱਜ ਲੜ ਲਈਏ ਤੇ ਚਾਹੇ ਕੱਲ੍ਹ ਲੜੀਏ। ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਜਿਹੜਾ ਸਾਡਾ ਦਿੱਲੀ ਦਾ ਪ੍ਰੋਗਰਾਮ ਆ ਉਹ ਫਰਵਰੀ ਛੱਬੀ ਤੋਂ ਲੈ ਕੇ ਅਸੀਂ ਚਾਹੇ ਸਤਾਈ ਸੇ ਅਠਾਈ ਅਸੀਂ ਵੱਡਾ ਮੋਰਚਾ ਲਾਵਾਂਗੇ, ਜਿਵੇਂ ਅੱਗੇ ਮੋਰਚਾ ਲੱਗਾ ਸੀ। ਔਰ ਇਸ ਕਿਸਾਨ ਇਸ ਜਿਹੜੀ ਸਰਕਾਰ ਆ ਇਹਨੂੰ ਜਿਹੜੀ ਸੁੱਤੀ ਪਈ ਨੂੰ ਅਸੀਂ ਜਗਾਵਾਂਗੇ। ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ, ਜਦੋਂ ਤੇਰਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਅਸੀਂ ਦਿੱਲੀ ਜੰਤਰ ਮੰਤਰ ਤੇ ਇੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਸੀ, ਤੇ ਜਿਸ ਐਜੀਟੇਸ਼ਨ ਦੇ ਵਿੱਚ ਤੇਰਾਂ ਤੋਂ ਲੈ ਕੇ ਵੀਹ ਮਾਰਚ ਤੱਕ ਕੋਈ ਵੀ ਆਗੂ ਉੱਥੇ ਨਹੀਂ ਪਹੁੰਚਿਆ ਕਾਂਗਰਸ ਸਰਕਾਰ ਦਾ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ। ਉੱਥੇ ਵੀਹ ਮਾਰਚ ਨੂੰ ਦੋ ਹਜ਼ਾਰ ਤੇਰਾਂ ਨੂੰ ਰਾਜਨਾਥ ਸਿੰਘ ਆਇਆ ਸਾਡੀ ਸਟੇਜ ਤੇ, ਉਹਨੇ ਸਟੇਜ ਤੋਂ ਆ ਕੇ ਅਨਾਉਂਸ ਕੀਤਾ ਸੀ, ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ।
ਇੱਥੇ ਹੀ ਬਸ ਨਹੀਂ, ਸਰਕਾਰਾਂ ਕਿਸਾਨਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ। ਔਰ ਅਸੀਂ ਉਸ ਗਲਤ ਝਾਂਸੇ ਦੇ ਵਿੱਚ ਆ ਲੈ ਕੇ ਅਸੀਂ ਹੱਥ ਖੜੇ ਕਰਕੇ ਵਿਸ਼ਵਾਸ ਦਾ ਕੇ ਕਾਂਗਰਸ ਸਰਕਾਰ ਨੂੰ ਕੁਰਸੀ ਤੋਂ ਪਰਾਂ ਕਰਤਾ ਤੇ ਅਸੀਂ ਮੋਦੀ ਸਰਕਾਰ ਬਣਾ ਬੈਠੇ। ਪਰ ਜੇ ਇਸ ਮੋਦੀ ਸਰਕਾਰ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਤੁਹਾਨੂੰ ਪਤਾ ਕਿੱਡਾ ਵੱਡਾ ਛੁਰਾ ਮਾਰਿਆ, ਤਿੰਨ ਕਾਨੂੰਨ ਬਣਾ ਕੇ, ਜਿੱਥੇ ਸਾਨੂੰ ਜਦੋਜਹਿਦ ਕਰਨੀ ਪਈ, ਦਿੱਲੀ ਬਾਰਡਰਾਂ ਦੇ ਉੱਤੇ ਲੜਾਈ ਕਰਨੀ ਪਈ, ਜਿੱਥੇ ਟੋਟਲ ਪੰਜਾਬ ਦਾ ਹਵਾਮ, ਹਰਿਆਣਾ ਦਾ ਹਰਾਮ ਤੇ ਬੱਚਿਆਂ ਤੋਂ ਲੈ ਕੇ ਬੁੱਢੀਆਂ ਸਾਡੀਆਂ ਮਾਈਆਂ ਤੱਕ ਜਿਹੜਾ ਉਸ ਅਵਾਮ ਨੇ ਲੜਾਈ ਲੜੀ, ਜਿਸ ਲੜਾਈ ਦੇ ਵਿੱਚ ਸੱਤ ਸੌ ਚੌਂਤੀ ਜਿਹੜੇ ਸਾਡੇ ਕਿਸਾਨ ਬੀਬੀਆਂ ਵੀਰ ਸ਼ਹੀਦ ਹੋਏ, ਜਿਨ੍ਹਾਂ ਦੀ ਬਦੌਲਤ ਸਰਕਾਰ ਨੂੰ ਉਹ ਜਿਹੜਾ ਨਿਵਣਾ ਪਿਆ ਤੇ ਉੱਥੇ ਮੋਦੀ ਸਰਕਾਰ ਨੂੰ ਜਿਹੜੇ ਗੋਡੇ ਟੇਕਣੇ ਪਏ। ਉਹ ਕਿਉਂ ਟੇਕਣੇ ਪਏ? ਕਿ ਕਿਸਾਨਾਂ ਨੇ ਸ਼ਹੀਦੀਆਂ ਦਿੱਤੀਆਂ। ਮੈਂ ਅੱਜ ਵੀ ਸਮਝਦਾ ਕਿ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਇਹ ਕਿਸਾਨਾਂ ਦੇ ਖੂਨ ਦੀ ਪਿਆਸੀ ਸਰਕਾਰ ਆ। ਜਿੰਨਾ ਦੇਰ ਤੱਕ ਸਾਡੀਆਂ ਸ਼ਹੀਦੀਆਂ ਨਹੀਂ ਹੁੰਦੀਆਂ ਤੇ ਉਨੀ ਦੇਰ ਤੱਕ ਇਹ ਮੰਗਾਂ ਮੰਨਣ ਵਾਲੀ ਨਹੀਂ ਨਹੀਂ ਅਸੀਂ ਇਸ ਮੰਚ ਤੋਂ ਬਹੁਤ ਵੱਡਾ ਸੁਨੇਹਾ ਦੇਣ ਆਏ ਕਿਸਾਨਾਂ ਨੂੰ, ਕਿਸਾਨ ਵੀਰੋ, ਜੇ ਤੁਸੀਂ ਇਸ ਸਰਕਾਰ ਨੂੰ ਕੁਰਸੀ ਤੋਂ ਲਾਂਭੇ ਕਰਨਾ ਤੇ ਤੁਹਾਨੂੰ ਕੁਰਬਾਨੀ ਕਰਨੀ ਪੈਣੀ ਆ। ਮਹਾ ਪੰਚਾਇਤ ਦਾ ਸਾਡਾ ਇਹੀ ਮੰਤਵ ਆ, ਕਿਸਾਨਾਂ ਨੂੰ ਲਾਮਬੰਦ ਕਰਨ ਲਈ। ਜਿਹੜੀਆਂ ਸਾਡੀਆਂ ਹਾਲੇ ਦੋ ਮਹਾ ਪੰਚਾਇਤਾਂ ਵੱਡੀਆਂ ਹੋ ਰਹਿੰਦੀਆਂ, ਇੱਕ ਬਰਨਾਲੇ ਕੀਤੀ ਜਾਊਗੀ, ਇੱਕ ਦੁਆਬੇ ਕੀਤੀ ਜਾਊਗੀ, ਔਰ ਇਹ ਸਰਕਾਰ ਦਾ ਜਿਹੜਾ ਨੰਗਾ ਚਿਹਰਾ ਤੇ ਭ੍ਰਿਸ਼ਟ ਚਿਹਰਾ ਉਹ ਮੂਹਰੇ ਲਿਆਂਦਾ ਜਾਊਗਾ।
ਫਰਵਰੀ 'ਚ ਜਿਹੜਾ ਦਿੱਲੀ ਮੋਰਚਾ ਲੱਗਣ ਜਾ ਰਿਹਾ, ਇੱਕ ਦਿਨ ਦਾ ਮੋਰਚਾ ਹੋਊਗਾ ਜਾਂ
ਦੇਖੋ ਜੀ, ਇਹ ਮੋਰਚਾ ਅਸੀਂ ਜਿੰਨੀ ਚਿਰ ਸਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੁੰਦੀਆਂ, ਅਸੀਂ ਤੇਲ ਬਾਲ ਕੇ ਜਾਣਾ, ਵਾਪਸ ਮੁੜਾਂਗੇ। ਜਿਵੇਂ ਅੱਗੇ ਲਾਇਆ ਸੀ ਉਵੇਂ ਹੀ ਲਾਵਾਂਗੇ, ਪੱਕਾ ਮੋਰਚਾ ਲਾਵਾਂਗੇ।
ਪੱਕਾ ਮੋਰਚਾ? ਕੋਈ ਮੀਟਿੰਗ ਕੋਈ ਸਰਕਾਰ ਦੇ ਨੁਮਾਇੰਦਿਆਂ ਨਾਲ ਕਿਸੇ ਨਾਲ?
ਦੇਖੋ, ਹਲੇ ਸਾਨੂੰ ਕੋਈ ਮੀਟਿੰਗ ਨਹੀਂ। ਅਸੀਂ ਪੰਜਾਬ ਸਰਕਾਰ ਨਾਲ ਤਾਂ ਵੀਹ ਮੀਟਿੰਗਾਂ ਕਰ ਚੁੱਕੇ ਹਾਂ, ਇੱਕ ਵੀ ਮੰਗ ਪੂਰੀ ਨਹੀਂ ਹੋਈ ਸਾਡੇ ਸਾਡੇ ਲਾਰਿਆਂ ਤੋਂ ਬਿਨਾਂ। ਜੇ ਮੈਂ ਅੱਜ ਗੱਲ ਕਰਾਂ, ਜਿੱਥੇ ਨਸ਼ਿਆਂ ਦਾ ਦੌਰ ਚੱਲ ਰਿਹਾ, ਅੱਜ ਇੱਕ ਘੰਟੇ ਦੇ ਵਿੱਚ ਤਿੰਨ ਨੌਜਵਾਨ ਜਿਹੜੇ ਇਹ ਓਵਰਡੋਜ਼ ਲੈ ਕੇ ਨਸ਼ੇ ਦੀ ਭੇਟ ਚੜ ਜਾਂਦੇ ਨੇ, ਤੇ ਜੇ ਮੈਂ ਭਾਰਤ ਦੀ ਗੱਲ ਕਰਾਂ ਤੇ ਪੰਜ ਕਿਸਾਨ ਘੰਟੇ ਦੇ ਵਿੱਚ ਸੁਸਾਈਡ ਕਰ ਜਾਂਦੇ ਨੇ। ਇਹ ਸਰਕਾਰਾਂ ਦੀ ਨੀਤੀ ਆ ਕਿ ਇਹਨਾਂ ਨੂੰ ਗਰੀਬ ਕਰਕੇ ਇਹਨਾਂ ਦੇ ਹੱਥ ਵਿੱਚ ਠੂਠਾ ਫੜਾ ਦਿਓ, ਤਾਂ ਜੋ ਕਿ ਸਾਡੀ ਜਿਹੜੀ ਸਰਕਾਰ ਸਦਾ ਹੀ ਚੱਲੀ ਜਾਊਗੀ, ਜਿਵੇਂ ਇੰਦਰਾ ਗਾਂਧੀ ਦੀ ਚੱਲੀ ਸੀ। ਔਰ ਇਹਨਾਂ ਦਾ ਭੁਲੇਖਾ ਅਸੀਂ ਇਹ ਸਾਰੇ ਕਿਸਾਨ ਲਾਮਬੰਦ ਕਰਕੇ ਕੱਢਾਂਗੇ।
ਕਿਸਾਨਾਂ ਦੀ ਮਹਾਪੰਚਾਇਤ ਬੁਲਾਈ ਗਈ ਹੈ, ਕੱਲ ਤੁਹਾਡੇ ਵੱਲੋਂ ਵੀ ਲੁਧਿਆਣੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ। ਕੀ ਕੀ ਮੁਸ਼ਕਲਾਵਾਂ ਕਿਸਾਨਾਂ ਨੂੰ ਆ ਰਹੀਆਂ ਤੇ ਕੀ ਕੀ ਡਿਸਕਸ ਹੋਇਆ?
ਦੇਖੋ, ਸਵਾਲ ਇਹ ਹੈ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅਸੀਂ ਦਿੱਲੀ ਦੇ ਵਿੱਚ ਐਡਾ ਵੱਡਾ ਅੰਦੋਲਨ ਲੜ ਕੇ ਆਏ, ਸਾਡੇ ਨਾਲ ਲਿਖਤੀ ਸਰਕਾਰ ਨੇ ਸਮਝੌਤਾ ਕੀਤਾ ਤੇ ਕੁਝ ਮੰਗਾਂ ਨੂੰ ਮੰਨ ਲੈਣ ਦਾ ਭਰੋਸਾ ਦਿੱਤਾ, ਜਿਹਦੇ ਵਿੱਚ ਕਿਹਾ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਦੇਵਾਂਗੇ, ਸਾਡੇ ਕਿਸਾਨਾਂ ਦੇ ਜਿਹੜੇ ਮੁਕੱਦਮੇ ਉਹ ਵਾਪਸ ਲਵਾਂਗੇ, ਬਿਜਲੀ ਸੋਧ ਬਿੱਲ ਨਹੀਂ ਲਾਵਾਂਗੇ। ਇਹ ਬਹੁਤ ਸਾਰੀਆਂ ਗੱਲਾਂ ਮੰਨੀਆਂ ਸੀ, ਲੇਕਿਨ ਉਹਨਾਂ ਨੂੰ ਜਿਉਂ ਦੀ ਤਿਉਂ ਹਜੇ ਉਵੇਂ ਖੜੀਆਂ ਨੇ। ਇੱਕ ਤਾਂ ਉਹ ਸੀ। ਦੂਜੀ ਵੱਡੀ ਗੱਲ ਆ ਕਿ ਤੁਸੀਂ ਦੇਖਿਆ ਹੈ ਕਿ ਭਾਰਤ ਸਰਕਾਰ ਆ ਫਰਵਰੀ 'ਚ ਸਾਡੀ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਨ ਲੱਗੀ ਹੈ। ਅਗਰ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤਾਂ ਸੁਭਾਵਿਕ ਹੈ ਕਿ ਇੰਪੋਰਟ ਡਿਊਟੀ ਕਣਕ ਤੇ ਚਾਲੀ ਪਰਸੈਂਟ ਹੈ।
ਅਗਰ ਚਾਲੀ ਪਰਸੈਂਟ ਇੰਪੋਰਟ ਡਿਊਟੀ ਟੁੱਟ ਗਈ ਨਾਲੋਂ, ਤਾਂ ਕਣਕ ਦਾ ਰੇਟ ਅੱਠ ਸੌ ਰੁਪਈਆ ਨੀਅਰ ਅਬਾਊਟ ਘਟੂਗਾ। ਅਗਰ ਅੱਠ ਸੌ ਰੁਪਈਆ ਕਣਕ ਦਾ ਰੇਟ ਘਟਦਾ ਹੈ, ਤਾਂ ਇਨਡਾਇਰੈਕਟ ਢੰਗ ਦੇ ਨਾਲ ਸਮਝ ਲਓ ਉਹੀ ਕਾਨੂੰਨ ਫੇਰ ਲਾਗੂ ਕਰਨ ਵਾਲੀ ਗੱਲ ਹੈ। ਕਿਸਾਨਾਂ ਨੂੰ ਘਾਟਾ ਪਾਉਣਾ ਹੈ, ਘਾਟਾ ਪਾ ਕੇ ਕਰਜ਼ਾ ਕਰਜ਼ਾਈ ਕਰਨਾ ਹੈ, ਕਰਜ਼ਾਈ ਕਰਕੇ ਜ਼ਮੀਨਾਂ ਲੈਣੀਆਂ। ਸੋ ਇਸ ਲਈ ਅੱਜ ਲੋੜ ਸਮਝਦੇ ਸੀਗੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ। ਨਾਲ ਸਾਡੇ ਨਾਲ ਬੀਜੇਪੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ, ਵਾਅਦੇ ਨੇ ਸਰਕਾਰਾਂ ਦੇ। ਔਰ ਅੱਜ ਬੀਜੇਪੀ ਜਾਣ ਲੱਗੀ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਕੀਤੇ ਵਾਅਦੇ, ਸਾਡੇ ਨਾਲ ਲਿਖਤੀ ਕੀਤੇ ਵਾਅਦੇ, ਉਹਨਾਂ ਸਾਰਿਆਂ ਦੇ ਉੱਤੇ ਸਰਕਾਰ ਨੂੰ ਘੇਰਿਆ ਜਾਏ। ਉਹਦੇ ਚੋਂ ਐਸਕੇਐਮ ਗੈਰ ਰਾਜਨੀਤਿਕ ਨੇ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ ਫਰਵਰੀ ਦੇ ਵਿੱਚ ਇੱਕ ਵੱਡਾ ਇਕੱਠ ਦਿੱਲੀ 'ਚ ਕਰਾਂਗੇ, ਔਰ ਉਹ ਜਿਹੜਾ ਵੱਡਾ ਇਕੱਠ ਦਿੱਲੀ 'ਚ ਕਰਨਾ ਹੈ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਪੂਰੇ ਭਾਰਤ ਦੇ ਵਿੱਚ ਆਹ ਜਿਹੜੀਆਂ ਪੰਚਾਇਤਾਂ ਹੈ, ਇਹਨਾਂ ਕਿਸਾਨ ਮਹਾਪੰਚਾਇਤਾਂ ਦੇ ਥਰੂ ਆਪਦੀ ਕਿਸਾਨੀ ਨੂੰ ਹਰ ਇੱਕ ਮੁਸ਼ਕਲ, ਹਰ ਇੱਕ ਸਮੱਸਿਆ ਤੋਂ ਲੁਕਵੇਂ ਢੰਗ ਨਾਲ ਜਿਵੇਂ ਸਰਕਾਰ ਸਾਡੇ ਤੇ ਲਾਗੂ ਕਰ ਰਹੀ ਹੈ, ਉਹਨਾਂ ਤੋਂ ਜਾਣੂ ਕਰਵਾਇਆ ਜਾਏ ਔਰ ਅਵੇਅਰਨੈਸ ਪੂਰੀ ਤਰ੍ਹਾਂ ਲਿਆ ਕੇ ਕਿਸਾਨਾਂ 'ਚ ਫਿਰ ਉਹ ਦੁਬਾਰਾ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਏ। ਉਹਦੇ 'ਚੋਂ ਅੱਜ ਚੌਥੀ ਪੰਚਾਇਤ ਆ ਸਾਡੀ। ਪਹਿਲੀ ਸਾਡੀ ਐਮਪੀ ਦੇ ਵਿੱਚ ਹੋਈ ਆ, ਫਿਰ ਉੜੀਸਾ 'ਚ ਹੋਈ ਆ, ਅੱਜ ਕੱਲ੍ਹ ਸਾਡੇ ਇੱਥੇ ਲੁਧਿਆਣੇ ਦੇ ਵਿੱਚ ਹੋਈ ਆ, ਲੁਧਿਆਣੇ ਏਰੀਏ 'ਚ, ਅੱਜ ਇੱਥੇ ਮੋਗੇ 'ਚ ਹੋ ਰਹੀ ਹੈ। ਇਸ ਤੋਂ ਅੱਗੇ ਸਾਡੀਆਂ ਤਿੰਨ ਪੰਚਾਇਤਾਂ ਕਰਨਾਟਕਾ, ਕੇਰਲਾ, ਤਾਮਿਲਨਾਡੂ ਹੋਣੀਆਂ, ਫਿਰ ਬਿਹਾਰ 'ਚ ਹੋਣੀ ਹੈ, ਉਸ ਤੋਂ ਬਾਅਦ ਹਰਿਆਣੇ 'ਚ ਹੋਣੀਆਂ। ਸੋ ਸਾਰੀਆਂ ਪੰਚਾਇਤਾਂ ਹੋਣੀਆਂ ਨੇ। ਇਹ ਉਸੇ ਬੰਨਾਂ ਦੀ ਲੜੀ ਦੇ ਵਿੱਚੋਂ ਇਹ ਇੱਕ ਵੱਡੀ ਪੰਚਾਇਤ ਰੱਖੀ ਗਈ ਹੈ, ਜਿਹੜਾ ਕਿਸਾਨਾਂ ਨੂੰ ਜਾਗਰਤ ਕਰਨ ਦੇ ਨਾਲ ਨਾਲ ਸਰਕਾਰਾਂ ਨੂੰ ਵੀ ਆਗਾਹ ਕਰਾਂਗੇ ਕਿ ਅਗਰ ਸਰਕਾਰ ਆਪਦੀਆਂ ਇਹਨਾਂ ਕਰਤੂਤਾਂ ਤੋਂ ਪਿੱਛੇ ਨਾ ਹਟੀ ਤਾਂ ਵੱਡੇ ਅੰਦੋਲਨ ਦੀ ਤਿਆਰੀ ਆ, ਫਿਰ ਉਹ ਸਾਨੂੰ ਕਰਨੀ ਪਏਗੀ, ਉਹਦੇ ਲਈ ਤਿਆਰ ਹਾਂ।
ਡੱਲੇਵਾਲ ਸਾਹਿਬ, ਇਹ ਮਹਾ ਪੰਚਾਇਤਾਂ ਦਾ ਮਤਲਬ ਕਿਤੇ ਦੁਬਾਰਾ ਤੋਂ ਦਿੱਲੀ ਮੋਰਚੇ ਵੱਲ ਨੂੰ ਕੂਚ ਕਰਨਾ ਤਾਂ ਨਹੀਂ?
ਜੀ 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 ਮੈਂ ਪਹਿਲਾਂ ਹੀ ਆਪਣੀ ਗੱਲ 'ਚ ਇਹ ਗੱਲ ਕਹੀ ਹੈ ਕਿ ਸਾਡਾ ਤੇ ਪ੍ਰੋਗਰਾਮ ਬਣ ਚੁੱਕਿਆ, ਅਸੀਂ ਫਰਵਰੀ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰ ਚੁੱਕੇ ਹਾਂ, ਐਸਕੇਐਮ ਨਾਨ ਪੋਲੀਟੀਕਲ ਪ੍ਰੋਗਰਾਮ ਦੇ ਚੁੱਕਿਆ। ਔਰ ਉਸ ਤੋਂ ਵੀ ਗਾਹਾਂ ਮੈਂ ਤੁਹਾਨੂੰ ਦੱਸ ਦਿਆਂ, ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਅੱਜ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਹੋਰ ਵੀ ਜੁੜ ਚੁੱਕੀਆਂ ਨੇ ਔਰ ਇੱਕ ਵੱਡਾ ਮੋਰਚਾ ਲਾਉਣ ਦੀ ਤਿਆਰੀ 'ਚ ਅਸੀਂ ਉਹ ਲਾਵਾਂਗੇ।